ਮੈਂ ਸਰਵਨ ਸਿੰਘ ਪਟੇਰ ਜੀ ਦੋਵਾਂ ਫਾਰਮਾਂ ਵੱਲੋਂ ਜਿਹੜਾ ਐਲਾਨ ਕੀਤਾ ਗਿਆ ਵਾ ਵੀ ਕੱਲ 6 ਤਰੀਕਿਆ ਪੰਜਾਬ ਦੇ ਵਿੱਚ ਜਿੰਨੇ ਪਾਜਪਾ ਦੇ ਉਮੀਦਵਾਰ ਆ ਉਹਨਾਂ ਦੇ ਖਿਲਾਫ ਹਰਿਆਣੇ ਵਿੱਚ ਮੰਤਰੀਆਂ ਦੇ ਖਿਲਾਫ ਪਾਜਪਾ ਦੇ ਖਿਲਾਫ ਕੱਲ ਇੱਕ ਵੱਡਾ ਇੱਕ ਦਿਨਾ ਅੰਦੋਲਨ ਹੋਊਗਾ ਜਿਹਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਕਰਨਬੀਰ ਸਿੰਘ ਜੰਧੂ ਗੁਰਦਾਸਪੁਰ ਵਿੱਚ ਬੱਬੂ ਜੀ ਅਰਤੌਰ ਦੇ ਵਿੱਚ ਮਨਦੀਪ ਸਿੰਘ ਮੰਨਾ ਹਰ ਇੱਕ ਕੋਰ ਦੇ ਵਿੱਚ ਹਨ ਖਰਾ ਜਣ ਇਸੇ ਤਰ੍ਹਾਂ ਲੁਧਿਆਣੇ ਦੇ ਵਿੱਚ ਬਿੱਟੂ ਜੀ ਪਟਿਆਲੇ ਦੇ ਵਿੱਚ ਪਰਨੀਤ ਕੌਰ ਜੀ ਇਸ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਇਹ ਉਮੀਦਵਾਰਾਂ ਦੇ ਘਾਰਾ ਮੋਰੇ ਇੱਕ ਦਿਨਾ ਮੋਰਚਾ ਲੱਗੂਗਾ ਇਸ ਤਰ੍ਹਾਂ ਹਰਿਆਣੇ 'ਚ ਅਰ ਉਹੀ ਸਵਾਲ ਲੈ ਕੇ ਆਵਾਂਗੇ ਜਿਹੜੇ ਕਹਿੰਦੇ ਸੀ ਇੱਕ ਤੋਂ ਬਾਅਦ ਦੋ ਨੂੰ ਤੁਹਾਨੂੰ ਨਹੀਂ ਲੱਭਣ ਜਿਹੜੇ ਕਹਿੰਦੇ ਸੀ ਜਦੋਂ ਗੋਪਰੀ ਗੱਲ ਘਟਾ ਦਾਂਗੇ ਅਸੀਂ ਪੂਰਾ ਮੰਚਾਂਗਣਾ ਪੀਸਫੁਲੀ ਆਵਾਂਗੇ ਤੁਹਾਡੇ ਘਰਾਂ ਗਾੜੀ ਇਹ ਡੈਮੋਕਰੇਟਿਕ ਸਾਡਾ ਹੱਕ ਹੈਗਾ ਵਾ ਹਰ ਸਵਾਲ ਫੇਰ ਚੱਕਾਂਗੇ ਤੁਸੀਂ ਤੁਹਾਡੇ 10 ਸਾਲ ਰਹੇ ਪ੍ਰਧਾਨ ਮੰਤਰੀ ਜੀ ਨੇ ਐਮਐਸ ਪੀ ਲੀਗਲ ਗਰੰਟੀ ਕੋਲ ਕੋਣਾ ਉਦਾ ਵਾਦਾ ਕੀਤਾ ਸੀ ਭੱਜ ਨਿਕਲੇ ਆ ਤੁਹਾਡੇ ਪ੍ਰਧਾਨ ਮੰਤਰੀ ਜੀ ਦਾ ਵਾਦਾ ਸੀ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਹੋਊਗਾ ਨਹੀਂ ਪੂਰਾ ਹੋਇਆ ਨਹੀਂ ਵਫਾ ਕਰ ਸਕੀ ਇਹ ਤੋਂ ਗਾਂ ਫਸਲੀ ਬੀਮਾ ਯੋਜਨਾ ਜੜੀਆਂ ਦੇਖਤੀਆਂ 16 ਕੰਪਨੀਆਂ ਦਾ ਢਿੱਡ ਪਰ ਨੂੰ ਇਹਨਾਂ ਨੇ ਬਣਾਈ ਹੈਗੀ ਆ ਉਹ ਸਾਡੇ ਲਈ ਠੀਕ ਨਹੀਂ ਹੈਗੀ ਸਰਕਾਰ ਆਪਣੇ ਬੇਜ਼ਤੇ ਫਜ਼ਲੇ ਵੀ ਮਜੂਦਰਾ ਬਣਾਵੇ ਇਹਦੀ ਗੱਲ ਮੰਗ ਕਰਾਂਗੇ ਭਾਰਤ WTO ਤੋਂ ਬਾਹਰ ਆਵੇ ਮਜ਼ਦੂਰਾਂ ਲੰਤਕਾਰ 200 ਦਿਨ ਦਾ 700 ਰੁਪਿਆ ਦਿਹਾੜੀ ਇਹ ਮੰਗਾ ਨਹੀਂ ਸਾਡੀਆਂ ਜੜੀਆਂ ਤੁਹਾਨੂੰ ਹਰ ਤੁਸੀਂ ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੰਦਾ ਕੀ ਅਸੀਂ ਦੇਸ਼ ਦੇ ਕਿਸਾਨ ਮਜ਼ਦੂਰ ਦਿੱਲੀ ਜਾ ਕੇ ਪ੍ਰਦਰਸ਼ਨ ਨਹੀਂ ਕਰ ਸਕਦੇ ਇਹ ਸਵਾਲ ਲੈ ਕੇ ਆਵਾਂਗੇ ਤੁਸੀਂ ਸਾਡਾ 450 ਕਿਸਾਨ ਜਖਮੀ ਕੀਤਾ ਇਹ ਸਵਾਲਾਂ ਦੇ ਜਵਾਬ ਮੰਗਾਂਗੇ ਤੁਹਾਡੇ ਤੋਂ ਤੁਸੀਂ ਸ਼ਹੀਦ ਸੁਭਕਰ ਸਿੰਘ ਜੀ ਨੂੰ ਕਿਉਂ ਸ਼ਹੀਦ ਕੀਤਾ ਔਰ ਤੁਸੀਂ ਨੈਸ਼ਨਲ ਹਾਈਵੇ ਤੇ ਦਵਾਰਾ ਜਿਹੜੇ ਕਾਨੂੰਨ ਤੈਅ ਕਰਤੀਆਂ ਨੇ ਇਹਦਾ ਜਵਾਬ ਵੀ ਅਸੀਂ ਮੰਗਾਂਗੇ ਤੁਹਾਡੇ ਕੋਲ ਔਰ ਇਸ ਲਈ ਆਵਾਂਗੇ ਭਾਈ ਜੋ ਤੁਸੀਂ ਕਰਨਾ ਹੋ ਤੁਸੀਂ ਜਾਬਰ ਜੇ ਵੱਡੇ ਜੇ ਤਾਕਤ ਹੈ ਤੁਹਾਡੇ ਕੋਲੇ ਜੋ ਮਰਜ਼ੀ ਕਰ ਲਿਓ ਨੰਗੇ ਪਿੰਡੇ ਨੰਗੇ ਹੱਥ ਔਰ ਪੂਰੀ ਦੇਸ਼ ਦੁਨੀਆ ਦੇ ਸਾਹਮਣੇ ਪਾਟਪਾ ਦਾ ਅਸਲ ਚਿਹਰਾ ਸੀ ਨੰਗਾ ਕਰਾਂਗੇ ਅਸੀਂ ਦੇਸ਼ ਦੇ ਸਾਰੇ ਕਿਸਾਨਾਂ ਮਜ਼ਦੂਰਾਂ ਨੌਜਵਾਨਾਂ ਮਤਾਵਾਂ ਪੈਣਾਂ ਨੂੰ ਸੱਦਾ ਦੇ ਰਹੇ ਹਾਂ ਵੀ ਵੱਧ ਤੋਂ ਵੱਧ ਕੱਲ ਦੇ ਪ੍ਰੋਗਰਾਮ ਵਿੱਚ ਆਪਣੀ ਸ਼ਮੂਲੀਅਤ ਕਰੋ ਧੰਨਵਾਦ